ਤੇ ਇੱਕ ਬਹੁਤ ਹੀ ਭਿਆਨਕ ਹਾਦਸਾ ਵਾਪਰਿਆ ਹੈ। ਜੀ ਹਾਂ, ਇੱਕ ਕਾਰ ਦਾ ਭਿਆਨਕ ਐਕਸੀਡੈਂਟ ਹੋਇਆ ਹੈ, ਜਿਸ ਦੇ ਵਿੱਚ ਨੌਜਵਾਨ ਦੋ ਮੁੰਡੇ ਸੀ, ਇੱਕ ਮੁੰਡੇ ਦੀ ਮੌਤ ਹੋ ਚੁੱਕੀ ਹੈ। ਨੌਜਵਾਨ ਚੜ੍ਹਦੀ ਵਰੇਸ ਦੇ ਗੱਭਰੂ ਦੱਸੇ ਜਾ ਰਹੇ ਸੀ, ਅ, ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਤੇ ਦੂਜਾ ਅਜੇ ਵੀ। ਬਾਈਪਾਸ ਦੇ ਕੋਲ ਹੀ ਇੱਕ ਪਿੰਡ ਹੈ ਮਹਿਮੇ ਵਾਲਾ, ਜਿੱਥੇ ਇਹ ਹਾਦਸਾ ਵਾਪਰਿਆ ਹੈ। ਦਰਅਸਲ ਇਹ ਅ, ਜੋ ਜਾਣਕਾਰੀ ਸਾਨੂੰ ਮਿਲ ਪਾ ਰਹੀ ਹੈ ਕਿ ਗੱਡੀ ਦੀ ਸਪੀਡ ਬਹੁਤ ਤੇਜ਼ ਸੀ ਔਰ ਇਹ ਓਵਰਟੇਕ ਕਰਨ ਲੱਗੇ ਸੀ ਔਰ ਜਦੋਂ ਓਵਰਟੇਕ ਕਰਨ ਲੱਗੇ ਤਾਂ ਗੱਡੀ ਦਾ ਸੰਤੁਲਨ ਜਿਹੜਾ ਆ ਉਹ ਖਰਾਬ ਹੋ ਜਾਂਦਾ ਹੈ, ਗੱਡੀ ਬੇਕਾਬੂ ਹੋ ਜਾਂਦੀ ਹੈ ਔਰ ਬੇਕਾਬੂ ਹੋਣ ਦੇ ਨਾਲ ਹੀ ਗੱਡੀ ਪਲਟੀਆਂ ਖਾ ਜਾਂਦੀ ਹੈ। ਚਾਰ ਤੋਂ ਪੰਜ ਵਾਰ ਗੱਡੀ ਨੇ ਪਲਟੀਆਂ ਖਾਧੀਆਂ ਤੇ ਉਸ ਤੋਂ ਬਾਅਦ ਗੱਡੀ ਦਾ ਹਾਲ ਤੁਸੀਂ ਕਾਰ ਦਾ ਦੇਖ ਸਕਦੇ ਹੋ ਕਿ ਕੀ ਹੋ ਗਿਆ ਹੈ। ਚਕਨਾਚੂਰ ਹੋ ਚੁੱਕੀ ਹੈ ਕਾਰ। ਇੱਕ ਨੌਜਵਾਨ ਦੀ ਤਾਂ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਸਾਰੇ ਚੜ੍ਹਦੀ ਵਰੇਸ ਦੇ ਹੀ ਦੋਨੋਂ ਨੌਜਵਾਨ ਸੀਗੇ ਔਰ ਦੋਨਾਂ ਜਣਿਆਂ ਦੀ ਮ- ਅ, ਅ, ਇੱਕ ਜਣੇ ਦੀ ਮੌਤ ਹੋਈ ਹੈ ਔਰ ਦੂਜਾ ਜਿਹੜਾ ਆ ਅਜੇ ਵੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ, ਕਿਉਂਕਿ ਹਾਦਸਾ ਜਿਹੜਾ ਆ ਓਵਰਟੇਕ ਕੀਤਾ ਤਾਂ ਗੱਡੀ ਦਾ ਸੰਤੁਲਨ ਜਿਹੜਾ ਆ ਉਹ ਵਿਗੜ ਗਿਆ, ਕਿਉਂਕਿ ਗੱਡੀ ਜ਼ਿਆਦਾ ਤੇਜ਼ ਸੀ ਔਰ ਜ਼ਿਆਦਾ ਤੇਜ਼ ਹੋਣ ਕਰਕੇ ਜਦੋਂ ਅਸੀਂ ਓਵਰਟੇਕ ਕਰਦੇ ਹਾਂ ਤਾਂ ਕਿਸੇ ਵੇਲੇ ਮਾੜਾ ਜਿਹਾ ਵੀ ਕੋਈ ਇੱਧਰ ਉੱਧਰ ਹੋ ਜਾਏ ਤਾਂ ਉਸੇ ਵੇਲੇ ਗੱਡੀ ਬੇਕਾਬੂ ਹੋ ਜਾਂਦੀ ਹੈ। ਤਾਂ ਉਹੀ ਹੋਇਆ, ਗੱਡੀ ਬੇਕਾਬੂ ਹੋਈ ਤਾਂ ਗੱਡੀ ਦੀਆਂ ਬਾਜੀਆਂ ਪੈ ਗਈਆਂ। ਗੱਡੀ ਚਾਰ ਤੋਂ ਪੰਜ ਵਾਰੀ ਉਹਨੇ ਪਲਟੀਆਂ ਖਾਧੀਆਂ, ਜਿਸ ਤੋਂ ਬਾਅਦ ਗੱਡੀ ਦੇ ਪਰਖੱਚੇ ਤੱਕ ਉੱਡ ਗਿਆ। ਔਰ ਜਿਹੜੇ ਦੋ ਨੌਜਵਾਨ ਇਸ ਗੱਡੀ ਦੇ ਵਿੱਚ ਸੀ, ਇੱਕ ਨੌਜਵਾਨ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਔਰ ਦੂਜਾ ਨੌਜਵਾਨ ਜਿਹੜਾ ਹੈ ਉਹ ਬਹੁਤ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਹੈ, ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਹੈ। ਜ਼ਿੰਦਗੀ ਤੇ ਮੌਤ ਦੀ ਉਹ ਲੜਾਈ ਲੜ ਰਿਹਾ ਹੈ। ਦੋਵੇਂ ਚੜ੍ਹਦੀ ਵਰੇਸ ਦੇ ਗੱਭਰੂ ਸੀ, ਇੱਕ ਜਿਹਦੀ ਮੌਤ ਹੋ ਗਈ ਹੈ। ਘਰ ਦੇ ਵਿੱਚ ਸੋਗ ਦੀ ਲਹਿਰ ਹੈ, ਕਿਉਂਕਿ ਅ, ਮਾਪਿਆਂ ਦਾ ਪੁੱਤ ਸੀਗਾ, ਅਜੇ ਚੜ੍ਹਦੀ ਜਵਾਨੀ ਸੀ, ਅਜੇ ਕੁਝ ਵੀ ਉਮਰ ਜਿਹੜੀ ਉਹ ਨਹੀਂ ਦੱਸੀ ਜਾ ਰਹੀ ਸੀ, ਪਰ ਇਸ ਹਾਦਸੇ ਦਾ, ਭਿਆਨਕ ਹਾਦਸੇ ਦਾ ਸ਼ਿਕਾਰ ਹੋਇਆ ਹੈ ਔਰ ਮੌਤ ਹੋ ਚੁੱਕੀ ਹੈ। ਇੱਕ ਮੁੰਡਾ ਨੌਜਵਾਨ ਜਿਹੜਾ ਆ ਉਹ ਅਜੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਤਸਵੀਰਾਂ ਦਿਖਾ ਰਹੇ ਹਾਂ ਗੱਡੀ ਦੀਆਂ ਵੀ, ਕਿਵੇਂ ਗੱਡੀ ਦਾ ਇਹ ਹਾਦਸਾ ਹੋਇਆ, ਗੱਡੀ ਕਿਵੇਂ ਪਲਟੀ ਹੈ। ਹਾਲਾਂਕਿ ਗੱਡੀ ਦੇ ਵਿੱਚੋਂ ਨੌਜਵਾਨ ਨੂੰ ਕੱਢਿਆ ਗਿਆ ਪਰ ਡੈੱਡ ਪਾਇਆ ਗਿਆ ਤੇ ਉਸ ਤੋਂ ਬਾਅਦ ਇੱਕ ਜਿਹੜਾ ਨੌਜਵਾਨ ਸੀ ਉਹ ਜ਼ਖਮੀ ਹੈ, ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਗੱਲਬਾਤ ਵੀ ਇੱਥੇ ਕੀਤੀ ਗਈ ਹੈ, ਜਿਹੜੇ ਮੌਕੇ ਤੇ ਮੌਜੂਦ ਸੀ ਉਹਨਾਂ ਦਾ ਕੀ ਕੁਝ ਕਹਿਣਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਗੱਡੀ ਸੀਗੀ, ਓਵਰਟੇਕ ਕਰ ਰਹੀ ਸੀ ਇਹਨਾਂ ਨੂੰ ਕੋਈ, ਉਹ ਗਲਾਈ ਪੈਂਦੀ ਉੱਥੇ ਮਹਿਮੇ ਵਾਲੇ ਰੋਡ ਦੇ ਉੱਪਰ। ਉਹ ਗੱਡੀ ਜਿਹੜੀ ਓਵਰਟੇਕ ਕਰਦੀ ਸੀ, ਉਹਨੇ ਕੱਟ ਮਾਰਿਆ, ਗੱਡੀ ਤੇਜ਼ ਸੀ, ਕੰਟਰੋਲ ਨਹੀਂ ਹੋਈ, ਇਹ ਪਲਟ ਗਈ ਗੱਡੀ।
ਹੁਣ ਤੁਸੀਂ ਕਿੰਨੇ ਪੇਸ਼ੈਂਟ ਲੈ ਕੇ ਆਏ ਆ?
ਦੋ ਪੇਸ਼ੈਂਟ ਲੈ ਕੇ ਆਏ ਆ ਅਸੀਂ, ਇੱਕ ਸੀਰੀਅਸ ਹੈ ਜ਼ਿਆਦਾ, ਉਹਨੂੰ ਰੈਫਰ ਕਰਤਾ ਤੇ ਇੱਕ ਇੱਥੇ ਡਾਕਟਰਾਂ ਨੇ ਮ੍ਰਿਤਕ ਕਰਾਰ ਦਿੱਤਾ ਉਹਨੂੰ। ਇਹ ਗੱਡੀ ਸੀਗੀ, ਓਵਰਟੇਕ ਕਰ ਰਹੀ ਸੀ ਇਹਨਾਂ ਨੂੰ ਕੋਈ, ਉਹ ਗਲਾਈ ਪੈਂਦੀ ਉੱਥੇ ਮਹਿਮੇ ਵਾਲੇ ਰੋਡ ਦੇ ਉੱਪਰ। ਉਹ ਗੱਡੀ ਜਿਹੜੀ ਓਵਰਟੇਕ ਕਰਦੀ ਸੀ, ਉਹਨੇ ਕੱਟ ਮਾਰਿਆ, ਗੱਡੀ ਤੇਜ਼ ਸੀ, ਕੰਟਰੋਲ ਨਹੀਂ ਹੋਈ, ਇਹ ਪਲਟ ਗਈ ਗੱਡੀ।
ਹੁਣ ਤੁਸੀਂ ਕਿੰਨੇ ਪੇਸ਼ੈਂਟ ਲੈ ਕੇ ਆਏ?
ਦੋ ਪੇਸ਼ੈਂਟ ਲੈ ਕੇ ਆਏ ਆ ਅਸੀਂ। ਇੱਕ ਸੀਰੀਅਸ ਹੈ ਜ਼ਿਆਦਾ, ਉਹਨੂੰ ਰੈਫਰ ਕਰਤਾ ਹੈ ਤੇ ਇੱਕ ਇੱਥੇ ਡਾਕਟਰਾਂ ਨੇ ਮ੍ਰਿਤਕ ਕਰਾਰ ਦਿੱਤਾ ਉਹਨੂੰ। ਇਹ ਗੱਡੀ ਸੀਗੀ, ਓਵਰਟੇਕ ਕਰ ਰਹੀ ਸੀ ਇਹਨਾਂ ਨੂੰ ਕੋਈ, ਉਹ ਗਲਾਈ ਪੈਂਦੀ ਉੱਥੇ ਮਹਿਮੇ ਵਾਲੇ ਰੋਡ ਦੇ ਉੱਪਰ। ਉਹ ਗੱਡੀ ਜਿਹੜੀ ਓਵਰਟੇਕ ਕਰਦੀ ਸੀ, ਉਹਨੇ ਕੱਟ ਮਾਰਿਆ, ਗੱਡੀ ਤੇਜ਼ ਸੀ, ਕੰਟਰੋਲ ਨਹੀਂ ਹੋਈ, ਇਹ ਪਲਟ ਗਈ ਗੱਡੀ।
ਹੁਣ ਤੁਸੀਂ ਕਿੰਨੇ ਪੇਸ਼ੈਂਟ ਲੈ ਕੇ ਆਏ?
ਦੋ ਪੇਸ਼ੈਂਟ ਲੈ ਕੇ ਆਏ ਆ ਅਸੀਂ। ਇੱਕ ਸੀਰੀਅਸ ਹੈ ਜ਼ਿਆਦਾ, ਉਹਨੂੰ ਰੈਫਰ ਕਰਤਾ ਹੈ ਤੇ ਇੱਕ ਇੱਥੇ ਡਾਕਟਰਾਂ ਨੇ ਮ੍ਰਿਤਕ ਕਰਾਰ ਦਿੱਤਾ ਉਹਨੂੰ। ਇਹ ਗੱਡੀ ਸੀਗੀ, ਓਵਰਟੇਕ ਕਰ ਰਹੀ ਸੀ ਇਹਨਾਂ ਨੂੰ ਕੋਈ, ਉਹ ਗਲਾਈ ਪੈਂਦੀ ਉੱਥੇ ਮਹਿਮੇ ਵਾਲੇ ਰੋਡ ਦੇ ਉੱਪਰ। ਉਹ ਗੱਡੀ ਜਿਹੜੀ ਓਵਰਟੇਕ ਕਰਦੀ ਸੀ, ਉਹਨੇ ਕੱਟ ਮਾਰਿਆ, ਗੱਡੀ ਤੇਜ਼ ਸੀ, ਕੰਟਰੋਲ ਨਹੀਂ ਹੋਈ, ਇਹ ਪਲਟ ਗਈ ਗੱਡੀ।
ਹੁਣ ਤੁਸੀਂ ਕਿੰਨੇ ਪੇਸ਼ੈਂਟ ਲੈ ਕੇ ਆਏ?
ਦੋ ਪੇਸ਼ੈਂਟ ਲੈ ਕੇ ਆਏ ਆ ਅਸੀਂ। ਇੱਕ ਸੀਰੀਅਸ ਹੈ ਜ਼ਿਆਦਾ, ਉਹਨੂੰ ਰੈਫਰ ਕਰਤਾ ਹੈ ਤੇ ਇੱਕ ਇੱਥੇ ਡਾਕਟਰਾਂ ਨੇ ਮ੍ਰਿਤਕ ਕਰਾਰ ਦਿੱਤਾ ਉਹਨੂੰ। ਇਹ ਗੱਡੀ ਸੀਗੀ, ਓਵਰਟੇਕ ਕਰ ਰਹੀ ਸੀ ਇਹਨਾਂ ਨੂੰ ਕੋਈ, ਉਹ ਗਲਾਈ ਪੈਂਦੀ ਉੱਥੇ ਮਹਿਮੇ ਵਾਲੇ ਰੋਡ ਦੇ ਉੱਪਰ। ਉਹ ਗੱਡੀ ਜਿਹੜੀ ਓਵਰਟੇਕ ਕਰਦੀ ਸੀ, ਉਹਨੇ ਕੱਟ ਮਾਰਿਆ, ਗੱਡੀ ਤੇਜ਼ ਸੀ, ਕੰਟਰੋਲ ਨਹੀਂ ਹੋਈ, ਇਹ ਪਲਟ ਗਈ ਗੱਡੀ।
ਹੁਣ ਤੁਸੀਂ ਕਿੰਨੇ ਪੇਸ਼ੈਂਟ ਲੈ ਕੇ ਆਏ?
ਦੋ ਪੇਸ਼ੈਂਟ ਲੈ ਕੇ ਆਏ ਆ ਅਸੀਂ। ਇੱਕ ਸੀਰੀਅਸ ਹੈ ਜ਼ਿਆਦਾ, ਉਹਨੂੰ ਰੈਫਰ ਕਰਤਾ ਹੈ ਤੇ ਇੱਕ ਇੱਥੇ ਡਾਕਟਰਾਂ ਨੇ ਮ੍ਰਿਤਕ ਕਰਾਰ ਦਿੱਤਾ ਉਹਨੂੰ। ਇਹ ਗੱਡੀ ਸੀਗੀ, ਓਵਰਟੇਕ ਕਰ ਰਹੀ ਸੀ ਇਹਨਾਂ ਨੂੰ ਕੋਈ, ਉਹ ਗਲਾਈ ਪੈਂਦੀ ਉੱਥੇ ਮਹਿਮੇ ਵਾਲੇ ਰੋਡ ਦੇ ਉੱਪਰ। ਉਹ ਗੱਡੀ ਜਿਹੜੀ ਓਵਰਟੇਕ ਕਰਦੀ ਸੀ, ਉਹਨੇ ਕੱਟ ਮਾਰਿਆ, ਗੱਡੀ ਤੇਜ਼ ਸੀ, ਕੰਟਰੋਲ ਨਹੀਂ ਹੋਈ, ਇਹ ਪਲਟ ਗਈ ਗੱਡੀ।
ਹੁਣ ਤੁਸੀਂ ਕਿੰਨੇ ਪੇਸ਼ੈਂਟ ਲੈ ਕੇ ਆਏ?
ਦੋ ਪੇਸ਼ੈਂਟ ਲੈ ਕੇ ਆਏ ਆ ਅਸੀਂ। ਇੱਕ ਸੀਰੀਅਸ ਹੈ ਜ਼ਿਆਦਾ, ਉਹਨੂੰ ਰੈਫਰ ਕਰਤਾ ਹੈ ਤੇ ਇੱਕ ਇੱਥੇ ਡਾਕਟਰਾਂ ਨੇ ਮ੍ਰਿਤਕ ਕਰਾਰ ਦਿੱਤਾ ਉਹਨੂੰ। ਇਹ ਗੱਡੀ ਸੀਗੀ, ਓਵਰਟੇਕ ਕਰ ਰਹੀ ਸੀ ਇਹਨਾਂ ਨੂੰ ਕੋਈ, ਉਹ ਗਲਾਈ ਪੈਂਦੀ ਉੱਥੇ ਮਹਿਮੇ ਵਾਲੇ ਰੋਡ ਦੇ ਉੱਪਰ। ਉਹ ਗੱਡੀ ਜਿਹੜੀ ਓਵਰਟੇਕ ਕਰਦੀ ਸੀ, ਉਹਨੇ ਕੱਟ ਮਾਰਿਆ, ਗੱਡੀ ਤੇਜ਼ ਸੀ, ਕੰਟਰੋਲ ਨਹੀਂ ਹੋਈ, ਇਹ ਪਲਟ ਗਈ ਗੱਡੀ।
ਹੁਣ ਤੁਸੀਂ ਕਿੰਨੇ ਪੇਸ਼ੈਂਟ ਲੈ ਕੇ ਆਏ?
ਦੋ ਪੇਸ਼ੈਂਟ ਲੈ ਕੇ ਆਏ ਆ ਅਸੀਂ। ਇੱਕ ਸੀਰੀਅਸ ਹੈ ਜ਼ਿਆਦਾ, ਉਹਨੂੰ ਰੈਫਰ ਕਰਤਾ ਹੈ ਤੇ ਇੱਕ ਇੱਥੇ ਡਾਕਟਰਾਂ ਨੇ ਮ੍ਰਿਤਕ ਕਰਾਰ ਦਿੱਤਾ ਉਹਨੂੰ। ਇਹ ਗੱਡੀ ਸੀਗੀ, ਓਵਰਟੇਕ ਕਰ ਰਹੀ ਸੀ ਇਹਨਾਂ ਨੂੰ ਕੋਈ, ਉਹ ਗਲਾਈ ਪੈਂਦੀ ਉੱਥੇ ਮਹਿਮੇ ਵਾਲੇ ਰੋਡ ਦੇ ਉੱਪਰ। ਉਹ ਗੱਡੀ ਜਿਹੜੀ ਓਵਰਟੇਕ ਕਰਦੀ ਸੀ, ਉਹਨੇ ਕੱਟ ਮਾਰਿਆ, ਗੱਡੀ ਤੇਜ਼ ਸੀ, ਕੰਟਰੋਲ ਨਹੀਂ ਹੋਈ, ਇਹ ਪਲਟ ਗਈ ਗੱਡੀ।
ਹੁਣ ਤੁਸੀਂ ਕਿੰਨੇ ਪੇਸ਼ੈਂਟ ਲੈ ਕੇ ਆਏ?
ਦੋ ਪੇਸ਼ੈਂਟ ਲੈ ਕੇ ਆਏ ਆ ਅਸੀਂ। ਇੱਕ ਸੀਰੀਅਸ ਹੈ ਜ਼ਿਆਦਾ, ਉਹਨੂੰ ਰੈਫਰ ਕਰਤਾ ਹੈ ਤੇ ਇੱਕ ਇੱਥੇ ਡਾਕਟਰਾਂ ਨੇ ਮ੍ਰਿਤਕ ਕਰਾਰ ਦਿੱਤਾ ਉਹਨੂੰ। ਇਹ ਗੱਡੀ ਸੀਗੀ, ਓਵਰਟੇਕ ਕਰ ਰਹੀ ਸੀ ਇਹਨਾਂ ਨੂੰ ਕੋਈ, ਉਹ ਗਲਾਈ ਪੈਂਦੀ ਉੱਥੇ ਮਹਿਮੇ ਵਾਲੇ ਰੋਡ ਦੇ ਉੱਪਰ। ਉਹ ਗੱਡੀ ਜਿਹੜੀ ਓਵਰਟੇਕ ਕਰਦੀ ਸੀ, ਉਹਨੇ ਕੱਟ ਮਾਰਿਆ, ਗੱਡੀ ਤੇਜ਼ ਸੀ, ਕੰਟਰੋਲ ਨਹੀਂ ਹੋਈ, ਇਹ ਪਲਟ ਗਈ ਗੱਡੀ।
ਹੁਣ ਤੁਸੀਂ ਕਿੰਨੇ ਪੇਸ਼ੈਂਟ ਲੈ ਕੇ ਆਏ?
ਦੋ ਪੇਸ਼ੈਂਟ ਲੈ ਕੇ ਆਏ ਆ ਅਸੀਂ। ਇੱਕ ਸੀਰੀਅਸ ਹੈ ਜ਼ਿਆਦਾ, ਉਹਨੂੰ ਰੈਫਰ ਕਰਤਾ ਹੈ ਤੇ ਇੱਕ ਇੱਥੇ ਡਾਕਟਰਾਂ ਨੇ ਮ੍ਰਿਤਕ ਕਰਾਰ ਦਿੱਤਾ ਉਹਨੂੰ। ਇਹ ਗੱਡੀ ਸੀਗੀ, ਓਵਰਟੇਕ ਕਰ ਰਹੀ ਸੀ ਇਹਨਾਂ ਨੂੰ ਕੋਈ, ਉਹ ਗਲਾਈ ਪੈਂਦੀ ਉੱਥੇ ਮਹਿਮੇ ਵਾਲੇ ਰੋਡ ਦੇ ਉੱਪਰ। ਉਹ ਗੱਡੀ ਜਿਹੜੀ ਓਵਰਟੇਕ ਕਰਦੀ ਸੀ, ਉਹਨੇ ਕੱਟ ਮਾਰਿਆ, ਗੱਡੀ ਤੇਜ਼ ਸੀ, ਕੰਟਰੋਲ ਨਹੀਂ ਹੋਈ, ਇਹ ਪਲਟ ਗਈ ਗੱਡੀ।
ਹੁਣ ਤੁਸੀਂ ਕਿੰਨੇ ਪੇਸ਼ੈਂਟ ਲੈ ਕੇ ਆਏ?
ਦੋ ਪੇਸ਼ੈਂਟ ਲੈ ਕੇ ਆਏ ਆ ਅਸੀਂ। ਇੱਕ ਸੀਰੀਅਸ ਹੈ ਜ਼ਿਆਦਾ, ਉਹਨੂੰ ਰੈਫਰ ਕਰਤਾ ਹੈ ਤੇ ਇੱਕ।